ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ। ਤੇ ਕੱਲ੍ਹ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ।
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ, ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕਈ ਲੋਕ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਸੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਜਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ, ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ।
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ, ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਜਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ, ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ।
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ, ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ।
ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ ਹੈ। ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਚਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ। ਤੇ ਕੱਲ੍ਹ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ।
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ, ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ ਹੋਰ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ ਹੈ। ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਚਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ।
ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ। ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ,
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨੀ ਗਏ। ਪਹਿਲਾਂ ਮੈਂ ਆਪਣੇ ਬੰਨਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ ਹਾਈਟ ਦਾ ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨਦੇ ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨੋ, ਬਹਾਨੇ ਨਾ ਲਾਓ। ਜਲਦੀ ਵੀ ਬੰਨੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ, ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ।
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ, ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ, ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ, ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ, ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਜਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ, ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ।
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ, ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ, ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ, ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ।
ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਚਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ। ਤੇ ਕੱਲ੍ਹ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ।
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ, ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ ਹੋਰ ਵੀ।
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਸੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਚਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ। ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ,
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਜਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ, ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ। ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ,
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ?
ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਜਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ। ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ। ਤੇ ਕੱਲ੍ਹ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ,
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ, ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨ੍ਹੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨ੍ਹੀ ਗਏ। ਪਹਿਲਾਂ ਮੈਂ ਆਪਣੇ ਬੰਨ੍ਹਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ, ਹਾਈਟ ਦਾ, ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨ੍ਹੀ ਹੈ ਚੱਲਦੇ ਹੋਏ ਬੁਲਟ ਤੇ। ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ। ਤੇ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾਂ ਬੰਨ੍ਹੋ, ਬਹਾਨੇ ਨਾ ਲਾਓ। ਜਲਦੀ ਵੀ ਬੰਨ੍ਹੀ ਜਾਂਦੀ ਹੈ ਪੱਗ, ਅੱਖਾਂ ਬੰਦ ਕਰਕੇ ਵੀ ਬੰਨ੍ਹੀ ਜਾਂਦੀ ਹੈ ਪੱਗ, ਸ਼ੀਸ਼ੇ ਤੋਂ ਬਿਨਾਂ ਵੀ ਬੰਨ੍ਹੀ ਜਾਂਦੀ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮਾਡਲ ਟਾਊਨ ਐਕਸਟੈਂਸ਼ਨ, ਬਾਬਾ ਦੀਪ ਸਿੰਘ ਚੌਂਕ 'ਚ ਆਪਣਾ ਪਗੜੀ ਸੈਂਟਰ ਹੈ, ਜੱਸੀ ਟਰਬਨ ਟ੍ਰੇਨਿੰਗ ਸੈਂਟਰ।
ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ, ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ। ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਜੀ, ਵਿਕਾਸ ਫਾਊਂਡੇਸ਼ਨ ਹਰਪ੍ਰੀਤ ਵੀਰ ਜੀ ਦੇ ਨਾਲ ਰਲ ਕੇ ਅੱਜ ਇੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ। ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ, ਅਸੀਂ ਕਰੀ ਜਾਂਦੇ ਹਾਂ।
ਕਿੰਨੇ ਸਮੇਂ 'ਚ ਜਿਹੜੀ ਤੁਸੀਂ ਹੱਥ ਤੇ ਅੱਖਾਂ 'ਤੇ ਪੱਟੀ ਬੰਨ੍ਹ ਸਕਦੇ ਹੋ ਜਾਂ ਕੋਈ ਮੁਸ਼ਕਲ ਆਉਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਨਹੀਂ ਜੀ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਪੱਗ ਬੰਨ੍ਹਣੀ ਬਹੁਤ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਮੈਸੇਜ ਤਿਆਰ ਕੀਤਾ ਸੀ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਸਕਦੇ ਹਾਂ। ਇਹ 2014 ਸ਼ੁਰੂ ਕੀਤਾ ਸੀਗਾ, ਇਹ ਸ਼ੌਂਕੀਆ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ। ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ, 62 ਜਣਿਆਂ ਨੇ ਕਿਹਾ ਜੀ, 82 ਜਣੇ, ਵਾਹ ਜੀ ਵਾਹ, 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ।
82 ਜਣੇ,
ਠੀਕ ਹੈ, ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਵਸਰ ਮਿਲਦਾ ਆ। ਤੇ ਇਸੇ ਤਰ੍ਹਾਂ
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ? ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਕੋਈ ਹੋਰ ਵੀ ਗੱਲ।
ਹਾਂਜੀ, ਚੱਲਦੇ ਹੋਏ ਬੁਲੇਟ ਤੇ ਵੀ ਬੰਨ੍ਹ ਲਈਦੀ ਹੈ ਜੀ। ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ, ਉਹ ਸਾਡਾ 2 ਮਿੰਟ ਦੇ ਵਿੱਚ ਬੰਨੀ ਜਾਂਦੀ ਹੈ ਪੱਗ, 1.5 ਤੋਂ 2 ਮਿੰਟ ਚੱਲਦੇ ਬੁਲੇਟ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੁਸ਼ਕਿਲ ਕੋਈ ਨਹੀਂ ਆਈ ਜੀ, ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਤੇ ਇੱਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ, ਤੇ ਨਾਲ ਨਾਲ ਅਸੀਂ ਦਸਤਾਰ ਬੰਨੀ ਗਏ। ਪਹਿਲਾਂ ਮੈਂ ਆਪਣੇ ਬੰਨਣ ਦੀ ਪ੍ਰੈਕਟਿਸ ਕੀਤੀ ਜੀ, ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਇਹਦੀ ਸਾਈਡ ਦਾ ਹਾਈਟ ਦਾ ਉਹ ਬੱਚਾ ਬਿਠਾ ਕੇ ਫਿਰ ਉਹਦੇ ਬੱਚੇ ਦੇ ਪੱਗ ਬੰਨੀ ਹੈ ਚੱਲਦੇ ਹੋਏ ਬੁਲਟ ਤੇ। ਤੇ।